ਮਾਤਾ ਜੀ ਆਏ ਸੀਗੇ ਤੇ ਉਹਨਾਂ ਨੇ ਆਪਣੀ ਕੁੜੀ ਦਾ ਆਪਰੇਸ਼ਨ ਕਰਾਇਆ। ਉਹ ਕੈਨੇਡਾ ਤੋਂ ਆਏ ਸੀਗੇ, ਉਹਦਾ ਵਿਆਹ ਹੈਗਾ ਹੁਣ ਫਸਟ ਫੈਬਰੂਰੀ ਨੂੰ। ਤੇ ਕਹਿੰਦੇ, ਡਾਕਟਰ ਸਾਹਿਬ, ਸਾਡੇ ਸਾਰਿਆਂ ਦੇ ਘਰਦਿਆਂ ਦੇ ਚਿਹਰੇ ਤੇ ਸਮਾਈਲ ਆ ਗਈ ਹੈ। ਤੇ ਕਹਿੰਦੇ, ਨਾਮ ਸਹੀ ਰੱਖਿਆ ਸਮਾਈਲ ਪ੍ਰੋ। ਕਹਿੰਦੇ, ਹੁਣ ਸਾਰੀ ਫੈਮਿਲੀ ਦੇ ਨਾਮ ਤੇ ਸਮਾਈਲ ਆ ਗਈ ਹੈ ਤੇ ਸਮਾਈਲ ਪ੍ਰੋ ਮੈਕਸ ਕਹਤਾ ਉਹਨਾਂ ਨੇ। ਮੈਂ ਕਿਹਾ ਜੀ, ਇਹ ਤਾਂ ਜੀ ਇਹ ਉੱਪਰਲੀ ਦੇਣ ਹੈਗੀ ਤੇ ਮਸ਼ੀਨ ਦਾ ਕੰਮ ਹੈਗਾ, ਅਸੀਂ ਤਾਂ ਸਿਰਫ ਇੱਕ ਜ਼ਰੀਆ ਹੈਗੇ।
ਮੈਂ ਖੁਸ਼ ਹਾਂ ਕਿ ਮੇਰਾ ਬੱਚਾ ਹੁਣ ਬਹੁਤ ਅੱਛਾ ਲੱਗ ਰਿਹਾ ਹੈ ਬਿਨਾਂ ਐਨਕਾਂ ਤੋਂ ਔਰ ਮੈਂ thanks ਕਰ ਰਹੀ ਹਾਂ ਡਾਕਟਰ ਸਾਹਿਬ ਦਾ। ਔਰ ਸੱਚੀ ਸਮਾਈਲ ਪ੍ਰੋ ਸਮਾਈਲ ਲਿਆ ਦਿੰਦਾ ਹੈ। ਪੂਰੀ ਫੈਮਿਲੀ ਦੇ ਫੇਸ ਤੇ ਸਮਾਈਲ ਹੈ ਕਿ ਸਾਡਾ ਬੱਚਾ ਦੇਖ ਪਾ ਰਿਹਾ ਅੱਛੀ ਤਰ੍ਹਾਂ। Thank you ਜੀ।
ਮੇਰਾ ਥ੍ਰੀ ਡੇਜ਼ ਪਹਿਲੇ ਜਿਹੜਾ ਟਰੀਟਮੈਂਟ ਹੋਇਆ ਔਰ ਮੈਂ ਮੇਰੀ ਪੂਰੀ ਕਲੀਅਰ ਵਿਜ਼ਨ ਹੈ ਔਰ ਮੈਂ ਹਰ ਤਰ੍ਹਾਂ ਮਤਲਬ ਜੋ ਮੈਨੂੰ ਪਹਿਲੇ ਮੈਂ ਚਸ਼ਮਾ ਵਗੈਰਾ ਸੀ ਆਪਣੀ ਢੂੰਡਦੀ, ਕਿਉਂਕਿ ਰਾਤੀ ਉਤਾਰਦੀ ਸੀਗੀ, ਸਵੇਰੇ ਪਾ ਲੈਂਦੀ ਸੀ। ਸਾਰਾ ਡੇ ਮਤਲਬ ਕਿ ਮੈਂ ਇਹੀ ਆਪਣੀ ਆਈਜ਼ ਵਿੱਚ ਸਪੈਕਸ ਨਾਲ ਹੀ ਰਹਿੰਦੀ ਸੀ। ਬਿਲਕੁਲ ਕਲੀਅਰ ਵਿਜ਼ਨ। ਮੈਂ ਇਹ ਕਹੂੰਗੀ ਕਿ ਮੈਨੂੰ ਸਪੈਕਸ ਤੋਂ ਜ਼ਿਆਦਾ ਕਲੀਅਰ ਵਿਜ਼ਨ ਮੇਰੀ ਆਈ ਹੈ ਸਮਾਈਲ ਪ੍ਰੋ ਨਾਲ।
ਕਸਟਮਰਸ ਵੀ ਹੈਗੇ ਨੇ ਤੁਹਾਡੇ ਬਾਹਰ, ਜੇ ਆਪਾਂ ਤੁਸੀਂ ਇਜਾਜ਼ਤ ਦਿਓ ਤੇ ਅਸੀਂ ਉਹਨਾਂ ਨਾਲ ਵੀ ਗੱਲ ਕਰ ਲਈਏ।
ਡੈਫੀਨੇਟਲੀ ਜੀ, ਗੱਲ ਕਰੋ, because ਅਸੀਂ ਜਿਹੜੇ ਪੇਸ਼ੈਂਟਸ ਦਾ ਫੀਡਬੈਕ ਦੱਸ ਰਹੇ ਹਾਂ, ਸਾਨੂੰ ਤਾਂ ਪਤਾ ਹੀ ਹੈ ਕਿ ਮਸ਼ੀਨ ਕਰਦੀ ਕੀ ਹੈ, ਬਟ ਆਰਗੈਨਿਕਲੀ ਤੁਸੀਂ ਸੁਣੋਗੇ ਉਹ ਕਹਿੰਦੇ ਕੀ ਹੈ। ਅਸੀਂ ਜਿਸ ਦਿਨ ਆਪਰੇਸ਼ਨ ਕਰਦੇ ਹੈਗੇ ਆ, ਉਸ ਦਿਨ ਡੈਫੀਨੇਟਲੀ ਕੁਝ ਘੰਟਿਆਂ ਲਈ ਤੁਹਾਨੂੰ ਧੁੰਦਲਾ ਦਿਖੂਗਾ, because ਇੱਕ ਸਰਜੀਕਲ ਪ੍ਰੋਸੀਜਰ ਹੋਇਆ, ਬੀ it any procedure, ਉਹ ਤੁਹਾਡਾ ਥੋੜੀ ਦੇਰ ਲਈ ਧੁੰਦਲਾ ਦਿਖਣਾ ਹੀ ਦਿਖਣਾ। ਬਟ ਬਾਈ ਨੈਕਸਟ ਡੇ ਮਰੀਜ਼ ਇਹ ਜ਼ਰੂਰ ਕਹਿੰਦਾ ਕਿ ਡਾਕਟਰ ਸਾਹਿਬ, ਮੈਂ ਤਾਂ ਭੁਲੇਖੇ ਵਿੱਚ ਐਨਕ ਤਾਂ ਲੱਭੀ ਸੀ, ਬਟ ਮੈਨੂੰ ਤਾਂ ਐਨਕ ਹੀ ਬਹੁਤ ਸਾਫ਼ ਦਿਖਣੀ ਸ਼ੁਰੂ ਹੋ ਗਈ, ਜਾਂ ਬਿਨਾਂ ਐਨਕ ਤੋਂ ਹੀ ਕਹਿੰਦੇ ਮੈਨੂੰ ਇੰਨਾ ਸਾਫ਼ ਹੋ ਗਿਆ। ਤੇ ਜਦੋਂ ਸਾਡੇ ਕੋਲ ਆਂਦਾ ਤੇ ਉਹਦੇ ਚਿਹਰੇ ਦੀ ਖੁਸ਼ੀ ਦੱਸ ਦਿੰਦੀ ਹੈ। ਤਾਂ ਹੀ ਉਹ ਬੜੇ ਲੋਕਾਂ ਨੇ ਸਾਨੂੰ ਕਿਹਾ, ਮਰੀਜ਼ਾਂ ਨੇ ਔਰ ਮਰੀਜ਼ਾਂ ਦੇ ਪੇਰੈਂਟਸ ਨੇ। ਇਨਫੈਕਟ ਹਲੇ ਪਿੱਛੇ ਹੀ ਇੱਕ ਲੇਡੀ ਮਾਤਾ ਜੀ ਆਏ ਸੀਗੇ ਤੇ ਉਹਨਾਂ ਨੇ ਆਪਣੀ ਕੁੜੀ ਦਾ ਆਪਰੇਸ਼ਨ ਕਰਾਇਆ, ਉਹ ਕੈਨੇਡਾ ਤੋਂ ਆਏ ਸੀਗੇ, ਉਹਦਾ ਵਿਆਹ ਹੈਗਾ ਹੁਣ। ਤੇ ਕਹਿੰਦੇ, ਡਾਕਟਰ ਸਾਹਿਬ, ਸਾਡੇ ਸਾਰਿਆਂ ਦੇ ਘਰਦਿਆਂ ਦੇ ਚਿਹਰੇ ਤੇ ਸਮਾਈਲ ਆ ਗਈ ਹੈ। ਤੇ ਕਹਿੰਦੇ, ਨਾਮ ਸਹੀ ਰੱਖਿਆ ਸਮਾਈਲ ਪ੍ਰੋ। ਕਹਿੰਦੇ, ਹੁਣ ਸਾਰੀ ਫੈਮਿਲੀ ਦੇ ਨਾਮ ਤੇ ਸਮਾਈਲ ਆ ਗਈ ਹੈ ਤੇ ਸਮਾਈਲ ਪ੍ਰੋ ਮੈਕਸ ਕਹਤਾ ਉਹਨਾਂ ਨੇ। ਮੈਂ ਕਿਹਾ ਜੀ, ਇਹ ਤਾਂ ਜੀ ਇਹ ਉੱਪਰਲੀ ਦੇਣ ਹੈਗੀ ਤੇ ਮਸ਼ੀਨ ਦਾ ਕੰਮ ਹੈਗਾ, ਅਸੀਂ ਤਾਂ ਸਿਰਫ ਇੱਕ ਜ਼ਰੀਆ ਹੈਗੇ।
Hi, I got the uh, Smile Pro surgery done um, from Doctor Rohan Bori. My experience is really good. Uh, I did expect it like there will be some kind of a discomfort, but I would like to say there was not even a little pain. It was really smooth. The entire staff was really good. I was put it at ease at all time. I didn't even realize that I wasn't I wasn't at home. Uh, it's very homely, very friendly staff, and uh, for the procedure, whoever's looking forward for getting rid of their glasses, their contact lenses, I would say this is the most effective procedure, and you should try this.
ਮੈਂ ਖੁਸ਼ ਹਾਂ ਕਿ ਮੇਰਾ ਬੱਚਾ ਹੁਣ ਬਹੁਤ ਅੱਛਾ ਲੱਗ ਰਿਹਾ ਹੈ ਬਿਨਾਂ ਐਨਕਾਂ ਤੋਂ ਔਰ ਮੈਂ thanks ਕਰ ਰਹੀ ਹਾਂ ਡਾਕਟਰ ਸਾਹਿਬ ਦਾ। ਔਰ ਸੱਚੀ ਸਮਾਈਲ ਪ੍ਰੋ ਸਮਾਈਲ ਲਿਆ ਦਿੰਦਾ ਹੈ। ਪੂਰੀ ਫੈਮਿਲੀ ਦੇ ਫੇਸ ਤੇ ਸਮਾਈਲ ਹੈ ਕਿ ਸਾਡਾ ਬੱਚਾ ਦੇਖ ਪਾ ਰਿਹਾ ਅੱਛੀ ਤਰ੍ਹਾਂ। Thank you ਜੀ।
ਮੇਰਾ ਲੈਫਟ ਆਈ ਦਾ ਥ੍ਰੀ ਪੁਆਇੰਟ ਸੈਵਨ ਸੀ and right I the four, and It was a very great experience with Doctor Sood sir and Doctor Rohan Bori sir. ਮਤਲਬ laser treatment is a Smile Pro ਜੋ ਹੈ laser treatment, it was the best. ਮੈਂ ਇਹੀ ਸੁਜੈਸਟ ਕਰੂੰਗੀ ਕਿ ਸਾਰੇ ਸਮਾਈਲ ਪ੍ਰੋ ਨਾਲ ਮਤਲਬ ਇੱਥੇ ਆ ਕੇ ਕਰਵਾਉਣ, ਕਿਉਂਕਿ ਮੇਰਾ ਥ੍ਰੀ ਡੇਜ਼ ਪਹਿਲੇ ਜਿਹੜਾ ਟਰੀਟਮੈਂਟ ਹੋਇਆ ਔਰ ਮੈਂ ਮੇਰੀ ਪੂਰੀ ਕਲੀਅਰ ਵਿਜ਼ਨ ਹੈ ਔਰ ਮੈਂ ਹਰ ਤਰ੍ਹਾਂ ਮਤਲਬ ਜੋ ਮੈਨੂੰ ਪਹਿਲੇ ਮੈਂ ਚਸ਼ਮਾ ਵਗੈਰਾ ਸੀ ਆਪਣੀ ਢੂੰਡਦੀ, ਕਿਉਂਕਿ ਰਾਤੀ ਉਤਾਰਦੀ ਸੀਗੀ, ਸਵੇਰੇ ਪਾ ਲੈਂਦੀ ਸੀ। ਸਾਰਾ ਡੇ ਮਤਲਬ ਕਿ ਮੈਂ ਇਹੀ ਆਪਣੀ ਆਈਜ਼ ਵਿੱਚ ਸਪੈਕਸ ਨਾਲ ਹੀ ਰਹਿੰਦੀ ਸੀ। ਹੁਣ ਮਤਲਬ ਮੈਨੂੰ ਬਿਲਕੁਲ ਕਲੀਅਰ ਵਿਜ਼ਨ, ਮੈਂ ਇਹ ਕਹੂੰਗੀ ਕਿ ਮੈਨੂੰ ਸਪੈਕਸ ਤੋਂ ਜ਼ਿਆਦਾ ਕਲੀਅਰ ਵਿਜ਼ਨ ਮੇਰੀ ਆਈ ਹੈ ਸਮਾਈਲ ਪ੍ਰੋ ਨਾਲ।
ਤੁਸੀਂ ਹੋਰ ਵੀ ਕਿਤੇ ਪਹਿਲਾਂ ਟਰਾਈ ਕੀਤਾ ਹੋਊਗਾ, ਪੁੱਛਿਆ ਹੋਊਗਾ, ਪਰ ਜਦੋਂ ਤੁਸੀਂ ਇੱਥੇ ਆਏ, ਅੱਠ ਸੈਕਿੰਡ ਦੇ ਵਿੱਚ ਤੁਹਾਡਾ ਇਹ ਟ੍ਰੀਟਮੈਂਟ ਹੋ ਗਿਆ।
ਹੂੰ ਹੂੰ
ਮਨ 'ਚ ਕੋਈ ਪਹਿਲਾਂ ਵਹਿਮ ਸੀਗਾ ਵੀ ਇਦਾਂ ਵੀ ਹੋ ਜਾਏਗਾ?
ਸਰ, ਥੋੜ੍ਹੇ ਡਾਊਟਸ ਸੀਗੇ, ਮਗਰ ਐਵੇਂ ਕਿ ਮੈਨੂੰ ਜਿੰਨੇ ਵੀ ਸੁਜੈਸਟ, ਜਿੰਨਾ ਵੀ ਮੈਂ ਮਤਲਬ ਗੱਲ ਕੀਤੀ, ਸਾਰਿਆਂ ਨੇ ਇਹੀ ਸੁਜੈਸਟ ਕੀਤਾ ਕਿ ਇੱਥੇ ਆਓ, ਸਮਾਈਲ ਪ੍ਰੋ ਜਿਹੜਾ ਹੈ ਬਹੁਤ ਅੱਠ ਸੈਕਿੰਡ ਦਾ ਪ੍ਰੋਸੀਜਰ ਹੈ, ਪੇਨਲੈਸ ਹੈ ਔਰ ਟਾਈਮ ਬਿਲਕੁਲ ਨਹੀਂ ਲੱਗਾ। ਕਵਾਂਗੀ ਕਿ ਬਹੁਤ ਅੱਛਾ ਮੈਨੂੰ ਐਕਸਪੀਰੀਅੰਸ ਰਿਹਾ ਇੱਥੇ ਸਰ ਨਾਲ।
ਅੱਛਾ, ਇੱਕ ਅਹ, ਤਿੰਨ ਦਿਨ ਪਹਿਲਾਂ ਤੁਹਾਡਾ ਟ੍ਰੀਟਮੈਂਟ ਹੋਇਆ ਵੀ ਕੋਈ ਹੁਣ ਦਿੱਕਤ, ਜਿਵੇਂ ਕਈ ਵਾਰੀ ਹੋ ਜਾਂਦਾ ਨਾ ਵੀ ਸਪੈਕਸ ਲਾ ਕੇ ਰੱਖਣੀ ਹੈ ਕਾਲੇ ਰੰਗ ਵਾਲੀ ਜਾਂ ਕਈ ਵਾਰੀ ਖਾਰਿਸ਼ ਵਗੈਰਾ ਕੁਝ ਇਦਾਂ ਦੀ ਕੁਝ ਪ੍ਰੋਬਲਮ?
ਹਾਂਜੀ ਹਾਂਜੀ ਸਰ। ਨਹੀਂ ਨਹੀਂ ਨਹੀਂ, ਕੋਈ ਕੋਈ ਇਰੀਟੇਸ਼ਨ ਨਹੀਂ ਹੈਗੀ।
ਹਾਂ।
ਕੋਈ ਮਤਲਬ ਅਗਰ ਕਹੀਏ ਕਿ ਵਾਟਰੀ ਆਈਜ਼ ਆ ਜਾਂ ਕੁਛ ਵੀ ਹੈ, ਕੋਈ ਇਸ ਤਰ੍ਹਾਂ ਦੀ ਮੇਰੇ ਨਾਲ ਕੋਈ ਰੈੱਡ ਆਈ ਜਾਂ ਕੁਛ ਵੀ ਹੈ, ਰੈਡਨੈਸ ਆ ਜਾਂਦੀ ਹੈ, ਉਹ ਕੁਛ ਨਹੀਂ ਹੈ। ਮੈਂ ਤਾਂ ਇਹੀ ਸਾਰਿਆਂ ਨੂੰ ਸੁਜੈਸਟ ਕਰੂੰਗੀ ਫਿਰ ਕਿ ਬਹੁਤ ਅੱਛਾ ਮੇਰਾ ਐਕਸਪੀਰੀਅੰਸ ਰਿਹਾ ਇਸ ਹੋਸਪਿਟਲ ਨਾਲ ਔਰ ਇੱਥੇ ਦਾ ਸਟਾਫ ਸਰ ਹਰ ਇੱਕ ਕੋਆਪਰੇਟਿਵ ਸੀ, ਬਹੁਤ ਅੱਛਾ ਸੀ। ਔਰ ਇੱਕ ਹੈ ਸਮਾਈਲ ਪ੍ਰੋ, ਮੈਂ ਕਹੂੰਗੀ ਕਿ ਬਹੁਤ ਹੀ ਲੋ ਪ੍ਰਾਈਸ ਵਿੱਚ ਮੈਂ ਕਹੂੰਗੀ ਕਿ ਹੈ ਨਾ ਇੱਕ ਟੈਕਨੀਕ ਹੈਗੀ ਹੈ, ਹੋਰ ਸਾਰੇ ਜ਼ਰੂਰ ਹੈ ਕਰਨ, ਕਿਉਂਕਿ ਸਪੈਕਸ ਰਿਮੂਵ, ਇੱਕ ਸਪੈਕਸ ਅਸੀਂ ਕਿਤੇ ਫੰਕਸ਼ਨ ਵਗੈਰਾ ਵਿੱਚ ਵੀ ਜਾਂਦੇ ਹਾਂ, ਤੁਹਾਨੂੰ ਪਤਾ ਹੀ ਹੈ, ਕੰਟੈਕਟ ਲੈਂਸਿਸ ਵਗੈਰਾ ਅਸੀਂ ਵੇਅਰ ਕਰਦੇ ਹਾਂ, ਉਹਦੇ ਲਈ ਸਾਨੂੰ ਕਿਉਂਕਿ ਹੈ ਨਾ ਹੈ ਨਹੀਂ ਸੀ ਕੰਟੈਕਟ ਲੈਂਸਿਸ ਜਦੋਂ ਅਸੀਂ ਵੇਅਰ ਕਰਦੇ ਸੀਗੇ, ਉਹ ਕਈ ਵਾਰ ਟਾਈਮ ਬਹੁਤ ਲੱਗਦਾ ਸੀ।
ਠੀਕ ਹੂੰ ਹੂੰ।
ਹੁਣ ਮਤਲਬ ਕਲੀਅਰ ਵਿਜ਼ਨ ਅਸੀਂ ਕਵਾਂਗੇ ਕਿ ਮੈਨੂੰ ਬਹੁਤ ਅੱਛਾ।